ਮਨ ਵਿੱਚ ਕੁਝ ਕਰ ਦਿਖਾਉਣ ਦਾ ਜਜ਼ਬਾ ਹੋਵੇ ਤਾਂ ਔਖੀ ਤੋਂ ਔਖੀ ਮੰਜ਼ਿਲ ਵੀ ਸਖਤ ਮਿਹਨਤ ਤੇ ਦ੍ਰਿੜ ਇਰਾਦੇ ਜਜ਼ਬੇ ਨਾਲ ਹਾਸਲ ਕੀਤੀ ਜਾ ਸਕਦੀ ਹੈ। ਅਜਿਹਾ ਹੀ ਕੁਝ ਕਰ ਦਿਖਾਇਆ ਨਾਭਾ ਦੇ ਪਿੰਡ ਵਜ਼ੀਦਪੁਰ ਦੇ ਮੱਧਵਰਗੀ ਪਰਿਵਾਰ ਦੇ ਚੌਵੀ ਸਾਲਾ ਹੋਣਹਾਰ ਨੌਜਵਾਨ ਇੰਦਰਜੀਤ ਸਿੰਘ ਨੇ, ਜਿਸ ਨੇ ਫੌਜ ਵਿੱਚ ਲੈਫਟੀਨੈਂਟ ਦਾ ਟੈਸਟ ਪਾਸ ਕਰਕੇ ਆਪਣੇ ਤੇ ਆਪਣੇ ਪਰਿਵਾਰ ਦਾ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਜਿਵੇਂ ਹੀ ਲੈਫਟੀਨੈਂਟ ਦਾ ਟੈਸਟ ਪਾਸ ਹੋਇਆ ਤਾਂ ਨੌਜਵਾਨ ਦੇ ਘਰ ਵਿਆਹ ਵਰਗਾ ਮਾਹੌਲ ਬਣ ਗਿਆ। ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰਾਂ ਵੱਲੋਂ ਨੌਜਵਾਨ ਇੰਦਰਜੀਤ ਸਿੰਘ ਦਾ ਪਿੰਡ ਪਹੁੰਚਣ ਤੇ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ।
Indian Army ਦੇ ਵਿੱਚ ਐਜ਼ ਅ ਕਲਰਕ ਐਨਰੋਲਡ ਹੋਇਆ ਸੀ ਅਤੇ ਉਸ ਤੋਂ ਬਾਅਦ ਉੱਥੇ ਜਾ ਕੇ ਪਤਾ ਚੱਲਦਾ ਕਿ ਅੱਗੇ ਅੱਗੇ ਅਫਸਰ ਰੈਂਕ ਵੀ ਹੈਗੇ ਆ ਫੌਜ ਦੇ ਵਿੱਚ, ਅਤੇ ਉਸ ਦੇ ਲਈ ਅੱਗੇ ਪ੍ਰੈਪਰੇਸ਼ਨ ਕੀਤੀ। ਫਸਟ ਚਾਂਸ ਦਿੱਤਾ, ਇੰਟਰਵਿਊ ਨਹੀਂ ਕਲੀਅਰ ਹੋਈ। ਸੈਕਿੰਡ ਚਾਂਸ ਦਿੱਤਾ, ਉਸ ਦੇ ਵਿੱਚ ਵੀ ਇੰਟਰਵਿਊ ਮੇਰੀ ਨਹੀਂ ਕਲੀਅਰ ਹੋਈ ਅਤੇ ਥਰਡ ਚਾਂਸ ਦੇ ਵਿੱਚ ਮੈਂ ਵਧੀਆ ਡੇਢ ਦੋ ਸਾਲ ਦੀ ਪ੍ਰੈਪਰੇਸ਼ਨ ਕੀਤੀ, ਜਿਸ ਦੇ ਵਿੱਚ ਮੇਰੇ ਸਾਥ ਦੇ ਕੁਲੀਗਸ, ਮੇਰੇ ਫਰੈਂਡਸ ਅਤੇ ਮੇਰੀ ਫੈਮਿਲੀ ਅਤੇ ਸਪੈਸ਼ਲੀ ਮੇਰੇ ਬ੍ਰਦਰ ਦਾ ਬਹੁਤ ਵੱਡਾ ਰੋਲ ਰਿਹਾ। ਉਹਨਾਂ ਨੇ ਹਰ ਟਾਈਮ 'ਤੇ ਮੈਨੂੰ ਮੋਟੀਵੇਟ ਕੀਤਾ, ਹਰ ਟਾਈਮ 'ਤੇ ਜਿੱਥੇ ਮੈਨੂੰ ਲੋੜ ਸੀ ਜਿਸ ਵੀ ਐਮਿਨਿਟੀ ਦੀ, ਉਹਨਾਂ ਨੇ ਉਹ ਚੀਜ਼ ਮੈਨੂੰ ਪ੍ਰੋਵਾਈਡ ਕੀਤੀ ਅਤੇ ਮੇਰੇ ਡਿਊਟੀ ਸਟੇਸ਼ਨ 'ਤੇ ਮੇਰੇ ਕੁਲੀਗਸ ਨੇ ਮੇਰੀ ਹੈਲਪ ਕੀਤੀ, ਜੋ ਸੀਨੀਅਰ ਆਲਰੇਡੀ ਅਫਸਰ ਬਣ ਚੁੱਕੇ, ਉਹਨਾਂ ਨੇ ਮੇਰਾ ਸਾਥ ਦਿੱਤਾ। ਤਾਂ ਇਸ ਚੀਜ਼ ਲਈ ਮੈਨੂੰ ਲੱਗਦਾ ਕਿ ਮੇਰੀ ਫੈਮਿਲੀ, ਮੇਰੇ ਫਰੈਂਡਸ ਅਤੇ ਮੇਰੇ ਕੁਲੀਗਸ ਸਾਰੇ ਹੀ ਜ਼ਿੰਮੇਵਾਰ ਨੇ ਅਤੇ ਉਹਨਾਂ ਦੀ ਬਦੌਲਤ ਮੈਂ ਅੱਜ ਇਹ ਮੁਕਾਮ ਹਾਸਿਲ ਕਰ ਪਾਇਆ। ਪਹਿਲਾਂ ਮੈਂ ਇਸ ਟਾਈਮ ਨਾਇਕ ਕਲਰਕ ਦੇ ਉੱਪਰ ਆਪਣੀ ਨੌਕਰੀ ਕਰ ਰਿਹਾ ਸੀਗਾ ਅਤੇ ਕਰੰਟਲੀ ਮੈਂ ਨਾਇਕ ਤੋਂ ਹੁਣ ਇਹ ਆਪਣਾ ਇੰਟਰਵਿਊ ਕਲੀਅਰ ਕੀਤੀ ਹੈ। ਜਦੋਂ ਸਰਵਿਸ ਦੇ ਵਿੱਚ ਨੌਕਰੀ ਕਰ ਰਹੇ ਸੀ ਤਾਂ ਸਾਡੇ ਨਾਲ ਦਿਆਂ ਤੋਂ ਪਤਾ ਲੱਗਿਆ ਕਿ ਇਸ ਫੀਲਡ ਦੇ ਵਿੱਚ ਇਸ ਵੇ ਨਾਲ ਆਪਾਂ ਅੱਗੇ ਵੱਧ ਸਕਦੇ ਹਾਂ। ਜੋ ਸਾਡੇ ਨਾਲ ਦੇ ਕੁਛ ਕਲੀਗ ਸੀ, ਉਹਨਾਂ ਨੇ ਪਹਿਲਾਂ ਕਰ ਚੁੱਕਿਆ ਸੀ, ਤਾਂ ਉਹਨਾਂ ਨੂੰ ਦੇਖ ਕੇ ਖੁਦ ਵੀ ਟਰਾਈ ਕਰਨ ਦਾ ਹੌਸਲਾ ਬਣਿਆ। ਤਾਂ ਉਹਨਾਂ ਤੋਂ ਗਾਈਡੈਂਸ ਮਿਲਦੀ ਗਈ ਟਾਈਮ ਟੂ ਟਾਈਮ, ਤਾਂ ਉਹਨਾਂ ਨੇ ਅੱਗੇ ਹੋਰ ਮੋਟੀਵੇਟ ਕੀਤਾ, ਉਹਨਾਂ ਨੇ ਹੋਰ ਅੱਗੇ ਰਸਤੇ ਦਿਖਾਏ ਇਹ ਚੀਜ਼ ਕਰਨ ਲਈ ਅਤੇ ਉਹਨਾਂ ਕਰਕੇ ਮੈਨੂੰ ਲੱਗਦਾ ਕਿ ਇਹ ਚੀਜ਼ ਅੱਜ ਹਾਸਿਲ ਹੋ ਪਾਈ ਹੈ। ਹਾਂਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਡੇਢ ਦੋ ਸਾਲ ਦਾ ਇਹ ਕੰਪਲੀਟ ਪ੍ਰੋਸੈਸ ਸੀ ਜੋ ਮੈਨੂੰ ਲੱਗਿਆ ਤਿਆਰੀ ਕਰਨ ਦੇ ਵਿੱਚ। ਡੇਢ ਦੋ ਸਾਲ ਦੇ ਵਿੱਚ ਥੋੜ੍ਹਾ ਆਪਣਾ ਪਰਸਨਲ ਟਾਈਮ ਵੀ ਸੈਕਰੀਫਾਈਸ ਕੀਤਾ। ਜੋ ਟਾਈਮ ਆਪਣੀ ਫੈਮਿਲੀ ਨਾਲ ਗੱਲ ਕਰਨ ਦਾ ਹੁੰਦਾ, ਉਹ ਟਾਈਮ ਵੀ ਥੋੜ੍ਹਾ ਡਿਲੇ ਹੋਇਆ, ਆਪਣੇ ਫਰੈਂਡਸ ਨਾਲ ਉਹ ਚੀਜ਼ ਵੀ ਥੋੜ੍ਹੀ ਸਕਿਪ ਹੋਈ ਅਤੇ ਆਪਣਾ ਐਮਨਿਟੀ ਟਾਈਮ ਲਾਈਕ ਖੇਡਣ ਦਾ, ਆਪਣਾ ਫਿਜ਼ੀਕਲ ਸਟੈਂਡਰਡ, ਹਰ ਇੱਕ ਚੀਜ਼ ਨੂੰ ਬੈਲੈਂਸ ਦੇ ਵਿੱਚ ਰੱਖਦੇ ਹੋਏ ਚੱਲਣ ਦੀ ਲੋੜ ਸੀ ਉਸ ਟਾਈਮ 'ਤੇ ਅਤੇ ਦੇਰ ਰਾਤ ਸਟੱਡੀ ਕਰਨ ਦੀ ਲੋੜ ਸੀ। ਕਰੀਬ ਸਾਢੇ ਬਾਰਾਂ ਇੱਕ ਨੋਰਮਲ ਵੱਜ ਜਾਂਦੇ ਸੀ ਅਤੇ ਦੁਪਹਿਰ ਦੇ ਟਾਈਮ ਦੇ ਵਿੱਚ ਵੀ ਕੰਟੀਨਿਊ ਸਟੱਡੀ ਕਰਨਾ, ਸਵੇਰੇ ਜਲਦੀ ਉੱਠ ਕੇ ਸਟੱਡੀ ਕਰਨਾ, ਆਪਣੀ ਸਪੀਕਿੰਗ ਦੇ ਉੱਪਰ ਫੋਕਸ ਕਰਨਾ, ਆਪਣੇ ਪਰਸਨਲ ਇੰਟਰਵਿਊ, ਗਰਾਊਂਡ ਦੇ ਟਾਸਕ ਦੇ ਉੱਪਰ, ਮਤਲਬ ਡੇਢ ਦੋ ਸਾਲ ਕਾਫੀ ਜ਼ਿਆਦਾ ਡਿਸਿਪਲਿਨ ਰਹਿ ਕੇ ਅਤੇ ਪੰਕਚੁਅਲ ਆਫ ਟਾਈਮ ਰਹਿ ਕੇ ਇਹ ਮੈਨੂੰ ਲੱਗਦਾ। ਹਾਂਜੀ, ਕਈ ਵਾਰ ਤੇ ਜੇ ਨਾਈਟ ਡਿਊਟੀ ਆ ਜਾਂਦਾ, ਚਾਰ ਘੰਟੇ ਵੀ ਨਹੀਂ ਮਿਲਦੇ ਸੀਗੇ ਸੌਣ ਨੂੰ, ਬਟ ਪ੍ਰੋਬੇਬਲੀ ਚਾਰ ਤੋਂ ਪੰਜ ਘੰਟੇ ਇਨਫ ਨੀਂਦ ਹੁੰਦੀ ਸੀ ਇੱਕ ਦਿਨ ਦੇ ਵਿੱਚ। ਆਰਮੀ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਆਲਰੇਡੀ ਸਰਵਿਸ ਕਰ ਰਿਹਾ ਸੀ ਅਤੇ ਉੱਥੇ ਜਾ ਕੇ ਪਤਾ ਲੱਗਿਆ ਜੋ ਆਰਮੀ ਦੀ ਲਾਈਫ ਹੈ, ਉਹ ਆਪਣੀ ਸਿਵਲ ਦੀ ਲਾਈਫ ਤੋਂ ਬਹੁਤ ਹੀ ਜ਼ਿਆਦਾ ਅਲੱਗ ਲਾਈਫ ਹੈ, ਇੱਕ ਨਿਊ ਲਾਈਫ ਹੈ, ਪੰਕਚੁਅਲ ਹੈ, ਡਿਸਿਪਲਿਨ ਹੈ, ਹਰ ਇੱਕ ਤਰ੍ਹਾਂ ਦੀ ਉੱਥੇ ਤੁਹਾਨੂੰ ਫੈਸਿਲਿਟੀ ਮਿਲੂਗੀ, ਕੇਅਰਿੰਗ ਬਹੁਤ ਹੈ, ਸ਼ੋਰਿਟੀ। ਤਾਂ ਮੈਨੂੰ ਲੱਗਿਆ ਕਿ ਇਸੇ ਫੀਲਡ ਦੇ ਵਿੱਚ ਕਿਉਂ ਨਾ ਅੱਗੇ ਵਧਿਆ ਜਾਵੇ, ਆਪਣਾ ਪ੍ਰੋਫੈਸ਼ਨ ਚੇਂਜ ਕਰਨ ਦੀ ਬਜਾਏ ਇਸੀ ਚੀਜ਼ ਦੇ ਵਿੱਚ ਆਪਣਾ ਪੋਟੈਂਸ਼ੀਅਲ ਹੋਰ ਲਗਾਇਆ ਜਾਏ ਤਾਂ ਜੋ ਅਸੀਂ ਹਾਇਰ ਰੈਂਕ ਹਾਸਿਲ ਕਰ ਸਕੀਏ। ਹਾਂਜੀ, ਆਲਰੇਡੀ ਜਿੱਦਾਂ ਸਰਵਿਸ ਦੇ ਵਿੱਚ ਕਰਦੇ ਕਰਦੇ ਆਪਣੇ ਦੇਸ਼ ਵਾਸਤੇ ਹਰ ਇੱਕ ਸੈਨਿਕ ਸੇਵਾ ਦੇ ਹੀ ਰਿਹਾ ਹੁੰਦਾ, ਤਾਂ ਉਸ ਚੀਜ਼ ਨੂੰ ਲੈ ਕੇ ਸੀ ਕਿ ਥੋੜ੍ਹਾ ਹੋਰ ਵੱਡੇ ਲੈਵਲ ਦੇ ਉੱਪਰ ਜਾਈਏ, ਅਸੀਂ ਥੋੜ੍ਹਾ ਹੋਰ ਹਾਈਅਰ ਰੈਂਕਸ ਦੇ ਉੱਪਰ ਜਾ ਕੇ ਦੇਸ਼ ਨੂੰ ਅਸੀਂ ਆਪਣੀ ਸੇਵਾ ਦੇ ਸਕੀਏ। ਦੇਖੋ, ਆਫਿਸ ਦੇ ਵਿੱਚ ਜਿੱਦਾਂ ਮੇਰਾ ਕਲਰਕ ਦਾ ਕੰਮ ਸੀ, ਆਫਿਸ ਦੇ ਵਿੱਚ ਜਦੋਂ ਮੈਨੂੰ ਫਰੀ ਟਾਈਮ ਮਿਲਦਾ ਸੀ, ਮੈਂ ਆਫਿਸ ਦੇ ਵਿੱਚ ਵੀ ਆਪਣੇ ਨੋਟਸ ਪੜ੍ਹਦਾ ਸੀ। ਤਾਂ ਅਰਾਊਂਡ ਦੋ ਤੋਂ ਤਿੰਨ ਘੰਟੇ ਮੈਂ ਆਫਿਸ ਦੇ ਵਿੱਚ ਪੜ੍ਹਦਾ ਸੀ ਅਤੇ ਦੁਪਹਿਰ ਦੇ ਤਿੰਨ ਘੰਟੇ ਦੁਪਹਿਰ ਦੇ ਹੋ ਜਾਂਦੇ, ਅਤੇ ਨਾਈਟ ਦੇ ਵਿੱਚ ਮੈਂ ਕੰਟੀਨਿਊ ਸੱਤ ਵਜੇ ਤੋਂ ਲੈ ਕੇ ਕਦੇ ਸਾਢੇ ਬਾਰਾਂ, ਡੇਢ ਇੱਦਾਂ ਵੱਜ ਜਾਂਦੇ ਸੀ। ਤਾਂ ਮੈਨੂੰ ਲੱਗਦਾ ਕਿ ਚੌਵੀ ਘੰਟੇ ਦੇ ਵਿੱਚੋਂ ਚੌਦਾਂ ਤੋਂ ਪੰਦਰਾਂ ਘੰਟੇ ਮੇਰੇ ਸਟੱਡੀ ਦੇ ਵਿੱਚ ਚਲੇ ਜਾਂਦੇ ਸੀ। ਸਟਾਰਟਿੰਗ ਤੋਂ ਹੀ ਮੇਰੇ ਪੇਰੈਂਟਸ ਦਾ ਮੈਨੂੰ ਅਤੇ ਮੇਰੇ ਭਰਾ ਨੂੰ ਸਟੱਡੀ ਨੂੰ ਲੈ ਕੇ ਬਹੁਤ ਜ਼ਿਆਦਾ ਸਪੋਰਟ ਸੀ। ਉਹਨਾਂ ਨੇ ਸਾਨੂੰ ਕਦੇ ਵੀ ਕਿਸੇ ਚੀਜ਼ ਦੇ ਵਿੱਚ ਰੋਕਿਆ ਨਹੀਂ ਸਟੱਡੀ ਦੇ ਵਿੱਚ ਕਿ ਤੁਸੀਂ ਇਹ ਸਬਜੈਕਟ ਨਹੀਂ ਲੈਣੇ, ਇਹ ਚੀਜ਼ ਕੋਸਟਲੀ ਆ। ਜਿੱਥੇ ਅਸੀਂ ਚਾਹਿਆ ਅਤੇ ਜਿਹੜੀ ਫੀਲਡ ਦੇ ਵਿੱਚ ਅਸੀਂ ਸਟੱਡੀ ਕਰਨਾ ਚਾਹਿਆ, ਉਹਨਾਂ ਨੇ ਹਰ ਟਾਈਮ 'ਤੇ ਸਾਡਾ ਸਾਥ ਦਿੱਤਾ। ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਪੜ੍ਹਾਇਆ ਅਤੇ ਸ਼ਾਇਦ ਇਸ ਚੀਜ਼ ਦਾ ਸਿਹਰਾ ਵੀ ਉਹਨਾਂ ਨੂੰ ਹੀ ਦੇਣਾ ਚਾਹੂੰਗਾ, ਤਾਂ ਜੋ ਉਹਨਾਂ ਨੇ ਸਾਨੂੰ ਪਹਿਲਾਂ ਇੰਨੀ ਜ਼ਿਆਦਾ ਸਪੋਰਟ ਕੀਤੀ ਕਿ ਅਸੀਂ ਅੱਜ ਇਸ ਮੁਕਾਮ 'ਤੇ ਪਹੁੰਚ ਪਾਏ ਹਾਂ।
ਬਹੁਤ ਵਧੀਆ ਲੱਗਦਾ ਜੀ। ਅਸੀਂ ਚਾਹੁੰਦੇ ਹਾਂ ਜੀ ਹਰੇਕ ਦੇ ਬੱਚੇ ਵਧੀਆ ਸਿਲੈਕਟ ਹੋਣ, ਸਾਡੇ ਬੱਚੇ ਵਧੀਆ ਹੋਣਹਾਰ ਅਤੇ ਬਾਕੀ ਕਹਿਣਾ ਮੰਨਦੇ ਨੇ ਜੀ। ਪੜ੍ਹਾਈ ਲਿਖਾਈ ਦੇ ਵਿੱਚ ਵਧੀਆ ਨੇ, ਇੰਟੈਲੀਜੈਂਟ ਨੇ। ਅਸੀਂ ਤਾਂ ਇਹਨਾਂ ਨੂੰ ਇਹੀ ਕਿਹਾ ਜੀ, ਜੋ ਤੁਹਾਡੇ ਮਨ ਦੇ ਵਿੱਚ ਤੁਹਾਨੂੰ ਵਧੀਆ ਲੱਗਦਾ ਹੈ, ਜਿੱਧਰ ਨੂੰ ਤੁਹਾਡੀ ਰੁਚੀ ਹੈ, ਤੁਸੀਂ ਉੱਧਰ ਨੂੰ ਆਪਦਾ ਵਧੀਆ ਧਿਆਨ ਦਿਓ। ਅਸੀਂ ਕਦੇ ਇਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਆਹ ਆਹ ਕਰਨੀ, ਆਹ ਕਰਨੀ। ਇਹ ਪਹਿਲੀ ਵਾਰੀ ਆਰਮੀ ਦੀ ਭਰਤੀ ਦੇਖਣ ਗਏ ਅਤੇ ਸਿਲੈਕਟ ਹੋ ਗਏ ਵਧੀਆ। ਬਹੁਤ ਖੁਸ਼ੀ ਹੋ ਰਹੀ ਹੈ ਜੀ ਸਾਰੇ ਪਿੰਡ ਨੂੰ, ਸਾਰੇ ਪਰਿਵਾਰ ਨੂੰ ਜੀ, ਰਿਸ਼ਤੇਦਾਰਾਂ ਨੂੰ, ਸਾਰੇ ਬਹੁਤ ਵਧੀਆ ਲੱਗ ਰਿਹਾ। ਸਾਡੇ ਬੱਚੇ ਬਹੁਤ ਵਧੀਆ ਪਰਿਵਾਰ ਆ ਜੀ, ਸਾਡੇ ਕੋਈ ਨਸ਼ਾ ਨਹੀਂ ਕਰਦਾ ਹੈਗਾ ਪਰਿਵਾਰ ਦੇ ਵਿੱਚ, ਨਸ਼ਿਆਂ ਤੋਂ ਦੂਰ ਨੇ ਜੀ। ਚਾਹੁੰਦੇ ਹਾਂ ਜੀ ਹਰੇਕ ਦੇ ਬੱਚੇ ਵਧੀਆ ਕਾਮਯਾਬ ਹੋਣ, ਜਿਵੇਂ ਇਹਨਾਂ ਨੇ ਪੜ੍ਹਾਈ ਕਰਕੇ ਵਧੀਆ ਮੁਕਾਮ ਹਾਸਲ ਕਰਿਆ, ਸਭ ਦੇ ਬੱਚੇ ਸੈੱਟ ਹੋਣ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਵੱਡੇ ਮੁਕਾਮ 'ਤੇ ਪਹੁੰਚਿਆ, ਬੱਚੇ ਦੀ ਮਿਹਨਤ ਹੈ ਜੀ, ਬਹੁਤ ਖੁਸ਼ੀ ਹੋਈ ਸਾਨੂੰ। ਨਹੀਂ ਜੀ, ਬੱਚੇ ਬਹੁਤ ਇੰਟੈਲੀਜੈਂਟ ਕਹਿਣੇ 'ਚ ਸੀਗੇ ਅਤੇ ਬਹੁਤ ਲਾਇਕ ਬੱਚੇ ਸੀਗੇ ਜੀ, ਅਤੇ ਕੋਈ ਸਾਨੂੰ ਉਹਨਾਂ ਨੇ ਉਹ ਨਹੀਂ ਕਰਿਆ ਹੈਗਾ ਅਤੇ ਬਹੁਤ ਵਧੀਆ ਆਪਣੀ ਇਹਨਾਂ ਨੇ ਸਟੱਡੀ ਕਰੀ ਅਤੇ ਬਹੁਤ ਵਧੀਆ। ਆਰਮੀ ਉਦੋਂ ਤਾਂ ਜੀ ਇਹ ਪੜ੍ਹ ਹੀ ਰਿਹਾ ਸੀ ਅਤੇ ਉਸ ਤੋਂ ਬਾਅਦ ਇਹਨੇ ਦੇਖਣ ਚਲੇ ਗਿਆ ਸੀ ਭਰਤੀ, ਉਸ ਤੋਂ ਬਾਅਦ ਅੱਗੇ ਅੱਗੇ ਇਹਨੂੰ ਫਿਰ ਰਸਤਾ ਮਿਲ ਗਿਆ ਅਤੇ ਉਹ 'ਚ ਸਿਲੈਕਟ ਹੋ ਗਿਆ ਜੀ ਪਹਿਲੀ ਵਾਰ। ਹਾਂਜੀ ਹਾਂ ਜੀ, ਬਹੁਤ ਜੋ ਬੱਚੇ ਦੇ ਮਨ 'ਚ ਸੀ ਸਾਰਾ ਕੁਛ ਉਹ ਕਰਿਆ ਜੀ, ਜਿਵੇਂ ਜਿਵੇਂ ਕਹਿ ਰਹੇ ਸੀ ਉੱਦਾਂ ਉੱਦਾਂ ਹੀ ਬੱਚਿਆਂ ਨੇ ਉਹ ਕਰਿਆ। ਬਹੁਤ ਖੁਸ਼ੀ ਆ ਜੀ, ਸਾਰੇ ਪਿੰਡ ਨੂੰ ਵੀ, ਪਰਿਵਾਰ ਨੂੰ, ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਆਪ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਜੀ, ਬੱਚੇ ਨੇ ਇੰਨੀ ਸਟੱਡੀ ਕਰਕੇ, ਮਿਹਨਤ ਕਰਕੇ ਬਹੁਤ ਅੱਗੇ ਵਧੇ। ਬਹੁਤ ਵਧੀਆ ਲੱਗ ਰਿਹਾ ਜੀ, ਜੋ ਵਧਾਈਆਂ ਦੇਣ ਆ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ ਸਾਰਿਆਂ ਨੂੰ।
ਸਾਨੂੰ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਮਿਲ ਰਹੀ ਹੈ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਸਟਾਰਟਿੰਗ ਤੋਂ ਹੀ ਪੜ੍ਹਾਈ ਦੇ ਵਿੱਚ ਪਹਿਲਾਂ ਬਹੁਤ ਮਿਹਨਤ ਕਰਦੇ ਰਹੇ ਨੇ। ਉਸ ਤੋਂ ਬਾਅਦ ਫੌਜ ਦੇ ਵਿੱਚ ਭਰਤੀ ਹੋਣ ਤੋਂ ਉਪਰੰਤ ਵੀ ਇਹਨਾਂ ਨੇ ਲੈਫਟੀਨੈਂਟ ਲਈ ਜੋ ਟਾਈਮ ਲਗਾ ਕੇ ਇਹਨਾਂ ਦਾ ਥਰਡ ਚਾਂਸ ਵਿੱਚ ਕਲੀਅਰ ਕੀਤਾ, ਤਾਂ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ। ਸਾਡੇ ਪੂਰੇ ਪਰਿਵਾਰ ਨੂੰ, ਪਿੰਡ ਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ, ਖੁਸ਼ੀ ਮਹਿਸੂਸ ਹੋ ਰਹੀ। ਅਸੀਂ ਸਾਰੇ ਜਦੋਂ ਇਹ ਸਾਨੂੰ ਪਤਾ ਲੱਗਿਆ ਵੀ ਕੱਲ੍ਹ ਇਹਨਾਂ ਨੇ ਅੱਜ ਆਉਣਾ ਸੀ ਇੱਥੇ ਪਿੰਡ ਦੇ ਵਿੱਚ, ਤਾਂ ਅਸੀਂ ਸਾਰੇ ਪਿੰਡ ਦੇ ਵਿੱਚ ਇਹਨਾਂ ਦਾ ਅ, ਸਾਰੇ ਪਿੰਡ ਵਾਸੀਆਂ ਨੇ ਸਵਾਗਤ ਕੀਤਾ, ਘਰ ਨਾਲ ਵਾਲਿਆਂ ਨੇ ਵੀ ਸਾਰਿਆਂ ਨੇ ਸਵਾਗਤ ਕੀਤਾ ਘਰੇ। ਜੀ ਜੀ ਬਿਲਕੁਲ, ਇੱਕ ਪੂਰਾ ਸਾਡੇ ਪਰਿਵਾਰ ਵਿੱਚ ਦੀਵਾਲੀ ਦਾ ਮਾਹੌਲ ਪੂਰੀ ਤਰ੍ਹਾਂ, ਮਤਲਬ ਦੀਵਾਲੀ ਵਾਲਾ ਹੀ ਮਾਹੌਲ ਹੈ ਸਾਡੇ ਘਰ ਦੇ ਵਿੱਚ।
ਮਿਹਨਤ ਬਹੁਤ ਕਰਦੇ ਸੀਗੇ ਜੀ, ਦਿਨ ਰਾਤ ਇੱਕ ਕਰੀ ਹੋਈ ਤੀ ਇਹਨਾਂ ਨੇ ਅਤੇ ਬਹੁਤ ਮਿਹਨਤ ਕਰਦੇ ਸੀਗੇ। ਸਵੇਰੇ ਸ਼ਾਮ ਵੀ ਜਦ ਵੀ ਛੁੱਟੀ ਆਉਂਦੀ ਪੂਰਾ ਉਹ ਕਰਦੇ ਸੀ ਮਿਹਨਤ ਦਾ ਪੂਰਾ ਜ਼ੋਰ ਦਿੰਦੇ। ਹਾਂਜੀ, ਹਰੇਕ ਕਿਤੇ ਮੈਂ ਹੀ ਲੈ ਕੇ ਜਾਂਦਾ, ਛੁੱਟੀ ਵੀ ਆਉਣਾ ਜਾਂ ਵੀ ਮੇਰੇ ਕੋਲ ਆਉਣਾ, ਕਿਤੇ ਵੀ ਹੋਰ ਕਿਤੇ ਇੰਟਰਵਿਊ ਕੁਛ ਵੀ ਹੋਣਾ, ਮੇਰੇ ਨਾਲ ਜਾਂਦੇ ਸੀਗੇ। ਅੱਜ ਪੂਰੀ ਖੁਸ਼ੀ ਹੈ ਸਾਨੂੰ ਜੀ, ਪੂਰਾ ਹੋਇਆ।